ਅੱਜ ਜੀ ਸਾਡੇ ਪਿੰਡ ਗੌਂਸਾਬਾਦ ਦੇ ਵਿੱਚ, ਇੱਥੇ ਸਕੂਲ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜੋ ਪ੍ਰੋਗਰਾਮ ਸਰਕਾਰ ਨੇ ਚਲਾਇਆ, ਅੱਜ ਸਾਡੇ ਪਿੰਡ ਵੀ ਉਹਦੀ ਇੱਕ ਮੀਟਿੰਗ ਰੱਖੀ ਗਈ ਸੀ। ਸਾਰਾ ਪਿੰਡ ਹੀ ਸਕੂਲ ਦੇ ਵਿੱਚ ਇਕੱਠਾ ਹੋਇਆ ਵਾ। ਸਾਰੇ ਪਿੰਡ ਨੇ ਆ ਕੇ ਇੱਥੇ ਬੈਠੇ ਨੇ, MLA ਸਾਹਿਬ ਦੀ ਗੱਲ ਸੁਣੀ ਆ ਤੇ ਸਹੁੰ ਚੁੱਕੀ ਆ ਪਿੰਡ ਨੇ ਸਾਰੇ ਨੇ ਇਹ ਗੱਲ ਦੀ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਕਿਸੇ ਵੀ ਨਸ਼ਾ ਤਸਕਰ ਨੂੰ ਵੜਨ ਨਹੀਂ ਦਾਂਗੇ। ਸਾਡੇ ਪਿੰਡ ਦਾ ਕੋਈ ਵੀ ਬੱਚਾ ਜੇ ਰਾਹੇ ਕਰਾਏ ਪਿਆ ਜਾਂ ਕਿਤੇ ਉਹ ਭੁੱਲਾ ਚੁੱਕਿਆ ਖਾਂਦਾ, ਉਹਨੂੰ ਅਸੀਂ ਉਹਦਾ ਨਾਂ ਦੱਸ ਕੇ ਅਸੀਂ ਉਹਨੂੰ ਦਾਖਲ ਕਰਾਵਾਂਗੇ। ਉਹਦੇ ਮਾਂ ਪਿਓ ਨੂੰ ਦੱਸਾਂਗੇ ਕਿ ਆਓ ਸਾਡੇ ਨਾਲ ਤੁਰੋ, ਅਸੀਂ ਬੱਚੇ ਨੂੰ ਦਾਖਲ ਕਰਾਉਣੇ ਆ, ਕੋਈ ਉਹਨਾਂ ਦਾ ਪੈਸਾ ਇੱਥੇ ਖਰਚ ਨਹੀਂ ਆਊਗਾ, ਬੱਚੇ ਦਾ ਅਸੀਂ ਨਸ਼ਾ ਛਡਾਵਾਂਗੇ, ਬੱਚੇ ਨੂੰ ਸਿੱਧੇ ਰਸਤੇ ਪਾਵਾਂਗੇ। ਪਰ ਮੈਂ ਇਹ ਗੱਲ ਪ੍ਰਸ਼ਾਸਨ ਨੂੰ ਕਹੀ ਆ ਕਿ ਸਾਡੇ ਪਿੰਡ ਕੋਈ ਵੀ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਵਿਕਦਾ। ਸਾਡੇ ਪਿੰਡ ਦੇ ਜੇ ਕੋਈ ਇੱਕ ਅੱਧਾ, ਕੋਈ ਦੋ ਬੱਚੇ ਕੋਈ ਕਿਤੇ ਨਸ਼ਾ ਕਰਦੇ ਆ, ਤੇ ਉਹਨਾਂ ਨੂੰ ਵੀ ਅਸੀਂ ਪ੍ਰੇਰ ਕੇ, ਉਹਨਾਂ ਨੂੰ ਵੀ ਸਮਝਾ ਕੇ ਉਹਨਾਂ ਦਾ ਵੀ ਨਸ਼ਾ ਛਡਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਤੇ ਕਿਸੇ ਵੀ ਪਿੰਡ ਦੇ ਵਿੱਚ ਜੇ ਹੋਰ ਵੀ ਕੋਈ ਸ਼ੈਤਾਨ ਅਨਸਰ ਆਊਗਾ ਇੱਥੇ, ਤੇ ਅਸੀਂ ਤੁਰੰਤ ਹੀ ਉਹ ਜਿਹੜੀ ਪ੍ਰਸ਼ਾਸਨ ਨੂੰ ਉਹਨੂੰ ਦੱਸਾਂਗੇ।
ਠੀਕ।